ਤੂੰ ਤਾਂ ਅੰਮੀਏ ਸੋਹਣੀਏ, ਕੋਈ ਤੇਰੀ ਜਗ੍ਹਾ ਨਹੀਂ ਲੈ ਸਕਦਾ।
ਬਾਹਰਲੇ ਮੁਲਕ ਤੋਂ ਕੁੜੀ ਬਿਨਾਂ ਦੱਸੇ ਆਪਣੇ ਘਰ ਗੱਡੀ ਵਿੱਚ ਲੁਕ ਕੇ ਆਉਂਦੀ ਹੈ ਤੇ ਜਦੋਂ ਮਾਂ ਗੱਡੀ ਦੀ ਤਾਕੀ ਖੋਲ੍ਹਦੀ ਹੈ ਤੇ ਆਪਣੀ ਧੀ ਨੂੰ ਦੇਖ ਕੇ ਹੈਰਾਨ ਹੋ ਜਾਂਦੀ ਹੈ ਤੇ ਮਾਂ ਦੇ ਹੱਥਾਂ ਵਿੱਚ ਜਾਨ ਆ ਜਾਂਦੀ ਹੈ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ।
ਸਾਡੇ ਦਿਲ ਤੋਂ ਪੁੱਛ ਸੱਜਣਾ, ਅਸੀਂ ਕਿਉਂ ਪਰਦੇਸੀ ਹੋਏ? ਘਰ ਛੱਡਣੇ ਸੌਖੇ ਨਹੀਂ, ਜਿਨ੍ਹਾਂ ਨੂੰ ਛੱਡਣ ਵੇਲੇ ਰੋਏ।